ਸਰ, Tariff ਨੂੰ ਲੈ ਕੇ ਕਿੰਨਾ ਕੁ ਪ੍ਰਭਾਵ ਜਿਹੜਾ ਵਾ Ludhiana ਦੀ ਜਾਂ ਅਸੀਂ ਕਹਿ ਦਈਏ ਪੰਜਾਬ ਦੀ ਜਿਹੜੀ ਹੌਜ਼ਰੀ ਇੰਡਸਟਰੀ ਉਹਦੇ ਤੇ ਪਿਆ ਵਾ? ਕਿੰਨੀ ਕੁ ਐਕਸਪੋਰਟ ਜਿਹੜੀ ਹੁੰਦੀ ਸੀਗੀ ਤੇ ਹੁਣ ਕਿਸ ਤਰ੍ਹਾਂ ਦਾ ਜਿਹੜਾ ਹਾਲਾਤ ਨੇ?
ਵਿਨੋਦ ਥਾਪਰ, ਚੇਅਰਮੈਨ ਨਿਟਵੇਅਰ ਕਲੱਬ। ਪਹਿਲਾਂ ਸਭ ਨੂੰ ਮੇਰੀ ਸਤਿ ਸ੍ਰੀ ਅਕਾਲ। ਜਦ ਦਾ ਇਹ Tariff Punjab ਦੇ ਉੱਤੇ ਲੱਗਿਆ ਹੈ, ਉਹ ਤੋਂ ਪਹਿਲਾਂ ਸਾਡੀ ਐਕਸਪੋਰਟ 87,000 ਕਰੋੜ ਰੁਪਏ ਦੀ ਐਕਸਪੋਰਟ ਸੀ ਔਰ 2025 ਪਹਿਲੇ ਕੁਆਟਰ 'ਚ ਸਾਡੀ ਐਕਸਪੋਰਟ 14% ਵੱਧ ਕੇ 4 ਬਿਲੀਅਨ ਡਾਲਰ ਹੋ ਗਈ ਸੀ। ਇਮੀਡੀਏਟ ਲੱਗਣ ਦੇ ਬਾਅਦ ਇੱਕਦਮ ਧੜਾਮ ਦੇ ਕੇ ਸਾਡੀ ਮਾਰਕੀਟ ਗਿਰੀ, 25% ਡਿਕਰੀਜ਼ ਹੋ ਗਈ ਇੱਕ ਕੁਆਟਰ ਦੇ ਵਿੱਚ ਤੇ ਬਹੁਤ ਬੜਾ ਝਟਕਾ ਹੈ। ਇੱਕ ਬੈਨੀਫਿਟ ਹੋਇਆ ਹੈ, ਜਿਹੜਾ ਕਾਟਨ ਰਾਅ ਮਟੀਰੀਅਲ ਸੀਗਾ, ਉਹਦੇ ਉੱਤੇ ਡਿਊਟੀ ਸੀ ਜਿਹੜੀ 11% ਘੱਟ ਗਈ, ਉਹਦੇ ਨਾਲ ਇੰਡਸਟਰੀ ਨੂੰ ਥੋੜ੍ਹੀ ਜਿਹੀ ਰਿਲੀਫ ਮਿਲੀ ਹੈ।
ਸਰ, ਕਿੰਨੇ ਕੁ ਲੱਗਦਾ ਕਿ ਆਰਡਰ ਜਿਹੜੇ ਨੇ ਹੁਣ ਪੈਂਡਿੰਗ ਪਏ ਨੇ, ਹਜੇ ਵੀ ਜਿਹੜੇ ਨੇ ਵਿਚਕਾਰ ਅਟਕ ਗਏ ਨੇ, ਕਿਉਂਕਿ ਇੱਕਦਮ Tariff ਲੱਗਣ ਦੇ ਬਾਅਦ ਜਿਹੜੇ ਆ ਐਕਸਪੋਰਟ ਰੁਕ ਗਈ ਸੀ? ਲੱਗਦਾ ਕਿ ਇੰਡਸਟਰੀ ਹੈ ਜਿਹੜੀ ਉਹਨੂੰ ਵੱਡਾ ਜਿਹੜਾ ਵਾ ਘਾਟਾ ਇਸ ਦੇ ਨਾਲ?
ਰੁਕ ਨਹੀਂ ਗਈ, ਫੈਕਟਰੀਆਂ ਬੰਦ ਹੋ ਗਈਆਂ। ਤ੍ਰਿਪੁਰ ਟੋਟਲ ਬੰਦ, ਅਹਿਮਦਾਬਾਦ ਟੋਟਲ ਬੰਦ, ਸੂਰਤ ਟੋਟਲ ਬੰਦ। ਬਹੁਤ ਵੱਡਾ ਲਾਸ ਹੈ। ਤਾਲੇ ਲੱਗ ਗਏ, ਜਿਹੜੇ ਮਾਲ ਬਣੇ ਪਏ ਸੀ ਉਹ ਵੀ ਰੁਕ ਗਏ, ਜਿਹੜੇ ਪਾਈਪਲਾਈਨ ਸੀਗੇ ਉਹ ਚਲੇ ਗਏ, ਬਾਕੀ ਸਭ ਰੁਕ ਗਿਆ। 25% ਦੀ ਡਿਕਰੀਜ਼ ਹੈ, ਬੜਾ ਬੜਾ ਲਾਸ ਹੈ।
ਸਰ, ਜਿਸ ਤਰ੍ਹਾਂ ਹੁਣ ਯੂਕੇ ਨਾਲ ਜਿਹੜੀ ਆ ਕਾਰੋਬਾਰ ਦੀ ਸ਼ੁਰੂਆਤ ਹੋਈ ਹੈ, ਜਿਹੜਾ ਡਿਊਟੀ ਦੇ ਉੱਤੇ ਕਹਿੰਦੇ ਕਿ ਵੱਡੀ ਰਿਲੀਫ ਜਿਹੜੀ ਕਹਿੰਦੇ ਉੱਥੋਂ ਮਿਲਣ ਜਾ ਰਹੀ ਹੈ, ਲੱਗਦਾ ਕਿ ਕੁਝ ਰਿਕਵਰਿੰਗ ਜਿਹੜੀ ਇਹਦੇ ਨਾਲ ਹੋਊਗੀ?
ਹਾਂ, ਫੋਰਨ ਟ੍ਰੇਡ ਐਗਰੀਮੈਂਟ ਬ੍ਰਿਟੇਨ ਨਾਲ ਸਾਡਾ ਹੋਇਆ, ਉਹਦੇ ਨਾਲ ਸਾਨੂੰ ਬਹੁਤ ਬੈਨੀਫਿਟ ਹੋਏਗਾ, ਲੇਕਿਨ ਇੰਨਾ ਕਵਰ ਨਹੀਂ ਕਰ ਸਕਦੇ।
USA ਬਹੁਤ ਵੱਡਾ ਬਾਇਰ ਹੈ। ਅਸੀਂ ਤਾਂ ਗੌਰਮੈਂਟ ਨੂੰ ਬੋਲ ਗਏ ਹਾਂ, UAE, Russia ਨਾਲ ਵੀ ਸਾਡੇ FTA ਕਰੋ, ਫੋਰਨ ਟ੍ਰੇਡ ਐਗਰੀਮੈਂਟ ਕਰੋ। ਉਹ ਐਗਰੀਮੈਂਟ ਹੋਣ ਨਾਲ ਸਾਨੂੰ ਬਹੁਤ ਵੱਡੀ ਕਵਰ, ਕਾਫੀ ਕਵਰ ਹੋ ਜਾਊਗਾ।
ਸਰ, ਕਿਸ ਤਰ੍ਹਾਂ ਜਿਹੜਾ ਵਾ ਹੁਣ ਕੀ ਕੋਈ ਰਣਨੀਤੀ ਬਣਾਈ ਜਾ ਰਹੀ ਹੈ, ਕੋਈ ਸੈਂਟਰ ਤੱਕ ਅਪਰੋਚ ਕੀਤੀ ਜਾ ਰਹੀ ਹੈ ਜਾਂ ਕਿ ਕੇਂਦਰੀ ਮੰਤਰੀਆਂ ਤੱਕ? ਕਿਉਂਕਿ ਲਗਾਤਾਰ ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਫੈਕਟਰੀਆਂ ਬੰਦ ਹੋ ਰਹੀਆਂ ਨੇ, ਵੱਡੇ ਨੁਕਸਾਨ ਦੇ ਵਿੱਚ ਬੈਠੀ ਆ ਹੌਜਰੀ ਇੰਡਸਟਰੀ।
ਅਸੀਂ ਆਲਰੇਡੀ ਮੈਮੋਰੰਡਮ ਭੇਜ ਚੁੱਕੇ ਹਾਂ, ਜਿਹਦੇ ਵਿੱਚ ਅਸੀਂ ਡਿਮਾਂਡ ਕੀਤੀ ਹੈ ਰਸ਼ੀਆ, ਬ੍ਰਿਟੇਨ ਨਾਲ ਥੋੜ੍ਹਾ, UAE ਨਾਲ ਸਾਡਾ FTA ਕਰਾ ਦਿਓ, ਫੋਰਨ ਟ੍ਰੇਡ ਐਗਰੀਮੈਂਟ। ਅਗਰ ਉਹਨਾਂ ਨਾਲ ਹੋ ਜਾਂਦਾ, ਕਾਫੀ ਰਿਲੀਫ ਮਿਲ ਜਾਏਗੀ ਇੰਡਸਟਰੀ ਨੂੰ।
ਸਰ, ਲੱਗਦਾ ਕਿ ਇੱਕ ਤਾਂ ਮਾਰ ਪਈ ਪਈ ਸੀਗੀ Tariff ਲੱਗਣ ਦੇ ਨਾਲ ਹੌਜਰੀ ਇੰਡਸਟਰੀ ਦੇ ਉੱਤੇ, ਆ ਹੁਣ ਜਿਹੜੇ ਹੜ੍ਹਾਂ ਵਰਗੀ ਹਾਲਾਤ ਨੇ, ਜਿੱਦਾਂ ਜੰਮੂ ਕਸ਼ਮੀਰ ਪ੍ਰਭਾਵਿਤ ਹੋਇਆ, ਲੱਗਦਾ ਕਿ ਹੋਰ ਜ਼ਿਆਦਾ ਲਾਸ ਜਿਹੜਾ, ਨੁਕਸਾਨ ਜਿਹੜਾ ਪੰਜਾਬ ਦੀ ਇੰਡਸਟਰੀ ਨੂੰ ਖਾਸ ਤੌਰ 'ਤੇ ਝੱਲਣਾ ਪੈ ਰਿਹਾ?
ਲੁਧਿਆਣੇ ਦਾ ਖਾਸ ਤੌਰ 'ਤੇ ਵੂਲਨ ਗਾਰਮੈਂਟ ਨਾਰਦਰਨ ਇੰਡੀਆ ਦਾ ਜਾਂ ਕਸ਼ਮੀਰ ਜਾਂਦਾ ਸੀ, ਕਿਉਂਕਿ ਕਸ਼ਮੀਰ ਵਿਜ਼ਟਰ ਬਹੁਤ ਆਉਂਦਾ। ਇਹ 12 ਮਹੀਨੇ 30 ਦਿਨ ਚੱਲਦਾ ਰਹਿੰਦਾ, ਕਿਉਂਕਿ ਸਰਦੀ ਰਹਿੰਦੀ ਹੈ। ਜਿਹੜਾ ਵਿਜ਼ਟਰ ਹੈ, ਕੁਛ ਨਾ ਕੁਛ ਜ਼ਿਆਦਾਤਰ ਸਵੈਟਰ ਹੀ ਖਰੀਦਦੇ ਹੈ ਜਾਂ ਸ਼ਾਲਸ ਲੱਗਦੀ ਹੈ। ਇਹ ਸਾਡੀ ਬਹੁਤ ਵੱਡੀ ਮਾਰਕੀਟ ਸੀ। ਇਹ ਹੜ੍ਹਾਂ ਕਰਕੇ ਇਹ ਬਹੁਤ ਵੱਡਾ ਲਾਸ ਹੈ। ਸਭ ਕੁਛ ਰੁਕ ਗਿਆ। ਪੇਮੈਂਟਾਂ ਤਾਂ ਕੀ ਆਉਣੀ ਹੈ, ਮਾਲ ਹੀ ਨਹੀਂ ਜਾ ਰਿਹਾ, ਜਿਹੜਾ ਉੱਥੇ ਉੱਥੇ ਰਹਿ ਗਿਆ। ਟੋਟਲ ਲੁਧਿਆਣਾ ਇਸ ਵੇਲੇ ਜੰਮੂ ਕਸ਼ਮੀਰ ਤੋਂ ਟੋਟਲ ਕੱਟ ਗਿਆ।
ਸਰ, ਕਿੰਨਾ ਕੁ ਸਮਾਂ ਲੱਗ ਜਾਂਦਾ, ਜਦੋਂ ਵੀ ਤੁਸੀਂ ਕਰੋਨਾ ਕਾਲ ਵੀ ਦੇਖਿਆ ਵਾ, ਕਿੰਨਾ ਕੁ ਸਮਾਂ ਲੱਗ ਜਾਂਦਾ ਫਿਰ ਰਿਕਵਰਿੰਗ ਨੂੰ, ਜੇਕਰ ਜਦੋਂ ਜਿਹੇ ਜਿਹੇ ਹਾਲਾਤ ਬਣ ਜਾਂਦੇ ਨੇ, ਜਦੋਂ ਦੁੱਗਣੀ ਮਾਰ ਕਹਿੰਦੇ ਨੇ ਵੀ ਪਈ ਆ, ਡਬਲ ਮਾਰ ਜਿਹੜੀ ਪੈ ਜਾਂਦੀ ਹੈ?
ਇਹਨੂੰ ਰਿਕਵਰ ਕਰਨ ਲੱਗੇ ਘੱਟੋ ਘੱਟ ਆਹ ਸਾਲ ਤਾਂ ਗਿਆ ਨਾ ਸਾਡਾ। ਇਹ ਜਿਹੜਾ ਰਿਕਵਰ ਕੁਛ ਨਹੀਂ ਹੋਣਾ। ਮੈਂ ਕਹਿ ਸਕਦਾ ਸਾਲ 2 ਸਾਲ ਲੱਗ ਜਾਣਗੇ ਇਹਨੂੰ ਰਿਕਵਰ ਹੋਣ ਲਈ। ਬਹੁਤ ਵੱਡੀ ਸੈਟਬੈਕ ਹੈ ਇੰਡਸਟਰੀ ਦੀ।
ਸਰ, ਕੋਈ ਰਾਹਤ ਪੈਕੇਜ ਦੀ ਕੋਈ ਮੰਗ ਤੁਸੀਂ ਕੋਈ ਇੱਦਾਂ ਦਾ ਵੀ ਮੈਮੋਰੈਂਡਮ ਦੇ ਵਿੱਚ ਲਿਖਿਆ ਵਾ ਸਰਕਾਰ ਤੋਂ ਜਿਹੜੀ ਆ ਕਿ ਰਾਹਤ ਪੈਕੇਜ ਜਿਹੜਾ ਵਾ ਪੰਜਾਬ ਸਰਕਾਰ ਹੋਵੇ ਜਾਂ ਕੇਂਦਰ ਸਰਕਾਰ ਹੋਵੇ, ਵੀ ਕੋਈ ਇੰਡਸਟਰੀ ਨੂੰ ਮਿਲਣਾ ਚਾਹੀਦਾ ਵਾ ਕੋਈ ਰਿਲੀਫ ਜਿਹੜਾ?
ਅਸੀਂ ਤਾਂ ਅੱਜ ਤੱਕ FTA ਮੰਗਿਆ, ਫੋਰਨ ਟ੍ਰੇਡ, ਇਹ ਤਿੰਨ ਕੰਟਰੀਆਂ ਨਾਲ ਸਾਡਾ ਹੋ ਜਾਵੇ, ਸਾਡਾ ਬੇੜਾ ਪਾਰ ਹੋ ਜਾਊਗਾ। ਰਸ਼ੀਆ ਵੀ ਬਹੁਤ ਵੱਡੀ ਮਾਰਕੀਟ ਹੈ।
ਇਸ ਨੂੰ ਲੈ ਕੇ ਇੱਕ ਲਗਾਤਾਰ ਕਹਿ ਰਹੇ ਵੀ ਵਧਦਾ ਜਾ ਰਿਹਾ, ਸੋ ਇੰਡਸਟਰੀ ਨੂੰ ਬਹੁਤ ਵੱਡਾ ਨੁਕਸਾਨ ਹੈ, ਖਾਸ ਕਰਕੇ ਪੰਜਾਬ ਨੂੰ ਕਿੰਨਾ ਕੁ ਇਫੈਕਟ ਇਹਦੇ ਬਾਰੇ?
ਦੇਖੋ, ਗੱਲ ਇਹ ਹੈ ਕਿ ਪੰਜਾਬ ਨੂੰ ਬਹੁਤ ਬੜਾ ਨੁਕਸਾਨ ਹੈ। 30 ਤੋਂ 35 ਹਜ਼ਾਰ ਕਰੋੜ ਦੀ ਜਿਹੜੀ ਸਾਡੀ ਐਕਸਪੋਰਟ ਹੈ, ਐਕਸਪੋਰਟ ਦੇ ਵਿੱਚ ਲਗਭਗ 40% ਹਿੱਸਾ ਜਿਹੜਾ ਸਾਡਾ ਅਮਰੀਕਾ ਦਾ ਸੀ। ਔਰ ਸਭ ਤੋਂ ਵੱਡੀ ਜਿਹੜੀ ਦਿੱਕਤ ਹੈ, ਉਹ ਗਾਰਮੈਂਟ ਇੰਡਸਟਰੀ ਦੀ ਹੈ। ਔਰ ਸਭ ਤੋਂ ਜ਼ਿਆਦਾ ਰੋਜ਼ਗਾਰ ਦੇਣ ਵਾਲੀ ਜਿਹੜੀ ਪੰਜਾਬ ਦੀ ਇੰਡਸਟਰੀ ਹੈ, ਅੱਜ ਉਹ ਖਤਰੇ 'ਚ ਹੈ, ਕਿਉਂਕਿ ਮੈਕਸਿਮਮ ਐਕਸਪੋਰਟ, ਤੁਹਾਨੂੰ ਦੱਸਿਆ ਕਿ ਇੰਡੀਆ ਦੀ ਜਿਹੜੀ ਐਵਰੇਜ ਟੈਕਸਟਾਈਲ ਗਾਰਮੈਂਟ ਐਕਸਪੋਰਟ ਹੈ, ਉਹਦਾ 40% US ਨੂੰ ਜਾਂਦਾ, ਲੇਕਿਨ ਪੰਜਾਬ ਦਾ 60% ਜਾਂਦਾ ਸੀ। ਔਰ ਬੜੀਆਂ ਕੰਪਨੀਆਂ ਤੋਂ ਲੈ ਕੇ ਛੋਟੀਆਂ ਕੰਪਨੀਆਂ ਜਿਹੜੀਆਂ ਵੀ ਸੀ, ਉਹ ਵੀ ਐਕਸਪੋਰਟ ਕਰ ਰਹੀਆਂ ਸੀ।
ਔਰ ਉਹਦਾ ਬਿਲਕੁਲ ਆਰਡਰ ਬੰਦ ਹੋ ਗਏ ਨੇ, ਬਣਿਆ ਮਾਲ ਰੁਕ ਗਿਆ ਹੈ। ਹਾਲਾਤ ਉਹ ਹੋ ਗਏ ਨੇ ਕਿ ਅੱਜ ਬੇਰੁਜ਼ਗਾਰੀ ਵਧੇਗੀ। ਲੁਧਿਆਣੇ ਦੇ ਵਿੱਚ 50,000 ਨੌਕਰੀਆਂ ਜਿਹੜੀਆਂ ਨੇ ਉਹ ਖਤਰੇ 'ਚ ਆ ਚੁੱਕੀਆਂ ਨੇ। ਔਰ ਕੱਲੀਆਂ ਨੌਕਰੀਆਂ ਨਹੀਂ, ਫਾਈਨੈਂਸ਼ੀਅਲ ਇੱਕ ਦਿੱਕਤ ਵੀ ਪੈਦਾ ਹੋ ਗਈ ਹੈ, ਕਿਉਂਕਿ ਬੈਂਕਾਂ ਦੇ ਲੋਨ ਤੋਂ ਬਿਨਾਂ ਫੈਕਟਰੀਆਂ ਨਹੀਂ ਚੱਲਦੀਆਂ। ਅੱਜ ਬਣੇ ਹੋਏ ਮਾਲ ਦੀ ਜਿਹੜੀ ਹੈ ਉਹ ਸਰਕਲ ਰੁਕ ਜਾਣਾ, ਉਹਦਾ ਹੱਲ ਨਹੀਂ ਮਿਲ ਰਿਹਾ, ਕਿਉਂਕਿ ਨਾ ਉਹ ਮਾਲ ਕਿਸੇ ਹੋਰ ਕੰਟਰੀ ਨੂੰ ਐਕਸਪੋਰਟ ਹੋ ਸਕਦਾ, ਕਿਉਂਕਿ ਐਜ਼ ਪਰ ਆਰਡਰ ਮਾਲ ਹੁੰਦੇ ਨੇ, ਤੇ ਨਾ ਹੀ ਉਹ ਮਾਲ ਜਿਹੜਾ ਇੰਡੀਆ ਮਾਰਕੀਟ 'ਚ ਵਿਕ ਸਕਦਾ, ਕਿਉਂਕਿ ਅੱਛੀ ਕੁਆਲਿਟੀ ਹੁੰਦੀ ਹੈ ਉਹਦੀ। ਇਸ ਕਰਕੇ ਇਹ ਬੜੀ ਦਿੱਕਤ। ਉਸ ਤੋਂ ਇਲਾਵਾ ਆਟੋ ਪਾਰਟ ਦਾ ਬਹੁਤ ਨੁਕਸਾਨ ਹੈ, ਕਿਉਂਕਿ ਬਹੁਤ 5-6 ਹਜ਼ਾਰ ਕਰੋੜ ਦੇ ਆਸ-ਪਾਸ ਇੱਥੋਂ ਆਟੋ ਪਾਰਟ ਜਾ ਰਿਹਾ ਸੀ, ਮਸ਼ੀਨ ਟੂਲ ਜਾਂਦਾ ਸੀ ਇੱਥੋਂ, ਜੈਮਸ ਐਂਡ ਜੁਐਲਰੀ ਪੰਜਾਬ 'ਚੋਂ ਬਹੁਤ ਐਕਸਪੋਰਟ ਹੋਣ ਲੱਗ ਗਈ ਸੀ। ਠੀਕ ਹੈ, ਜਿਹੜਾ ਗੁਜਰਾਤ ਹੈ, ਸੂਰਤ ਵਰਗੇ ਸ਼ਹਿਰ ਮਸ਼ਹੂਰ ਸੀ, ਲੇਕਿਨ ਪੰਜਾਬ ਦੇ ਜਿਹੜੇ ਐਕਸਪੋਰਟਰ ਸੀਗੇ ਜੁਐਲਰੀ ਦੇ, ਉਹ ਵੀ ਬਹੁਤ ਅੱਛੀ ਜੁਐਲਰੀ ਬਣਾ ਕੇ ਅਮਰੀਕਾ ਭੇਜਣ ਲੱਗ ਗਏ ਸੀ। ਔਰ ਲਗਭਗ 1 ਲੱਖ ਕਰੋੜ ਦੀ ਜਿਹੜੀ ਜੈਮਸ ਐਂਡ ਜੁਐਲਰੀ ਉਹ ਇੰਡੀਆ ਤੋਂ ਜਾਂਦੀ ਹੈ ਅਮਰੀਕਾ ਨੂੰ, ਕਾਫੀ ਬੜਾ ਹਿੱਸਾ ਉਹਦੇ 'ਚ ਪੰਜਾਬ ਦਾ ਸੀ ਔਰ ਉਹ ਵੀ ਨੁਕਸਾਨ ਹੋ ਰਿਹਾ। ਸਪੋਰਟਸ ਗੁੱਡਸ ਨੇ, ਬਾਕੀ ਦੀਆਂ ਚੀਜ਼ਾਂ ਨੇ ਔਰ ਫੂਡ ਪ੍ਰੋਡਕਟ ਨੇ, ਫੂਡ ਪ੍ਰੋਡਕਟ ਇੱਥੋਂ ਕਾਫੀ ਜਾਂਦੇ ਪਏ ਸੀਗੇ। ਇਸ ਕਰਕੇ ਇਹ ਸਾਰੀਆਂ ਦਿੱਕਤਾਂ ਜਿਹੜੀਆਂ ਬਹੁਤ ਬੜੀਆਂ ਪੰਜਾਬ ਦੇ ਵਿੱਚ ਵਧਣ ਵਾਲੀਆਂ ਔਰ ਇਹਦਾ ਹੱਲ ਹੋਣਾ ਬੜਾ ਜ਼ਰੂਰੀ ਹੈ, ਕਿਉਂਕਿ ਗੱਲ ਇਹ ਹੈ ਕਿ ਮੈਂ ਪਹਿਲਾਂ ਵੀ ਕਿਹਾ ਕਿ ਰਸ਼ੀਆ ਦੇ ਤੇਲ ਤੇ ਇੱਕ ਜਿਹੜਾ ਕਮਾਈ ਦਾ ਧੰਦਾ ਹੈ ਅਡਾਨੀ ਅੰਬਾਨੀ ਦਾ, ਇਹ ਸਾਰੀ ਉਹ ਲੜਾਈ, ਕਿਉਂਕਿ ਉਹਨਾਂ ਤੇਲ ਕੰਪਨੀਆਂ ਨੂੰ ਬਹੁਤ ਮੋਟਾ ਅਰਬਾਂ ਖਰਬਾਂ ਦਾ ਉੱਥੋਂ ਫਾਇਦਾ ਹੋ ਰਿਹਾ ਔਰ ਲਗਭਗ ਦੋਨੋਂ ਕੰਪਨੀਆਂ ਜਿਹੜੀਆਂ ਨੇ ਉਹ 2 ਲੱਖ ਕਰੋੜ ਦਾ ਜਿਹੜਾ ਫਾਇਦਾ ਇਹਦੇ ਵਿੱਚ ਕਮਾ ਰਹੀਆਂ ਨੇ ਤੇਲ ਦੇ ਖੇਲ ਦੇ ਵਿੱਚੋਂ। ਔਰ ਸਿਰਫ ਇੱਕ ਤੇਲ ਦੇ ਖੇਲ ਦੀ ਲੜਾਈ ਹੈ ਜਿਹੜੀ ਕਿ ਰੋਕੀ ਜਾ ਸਕਦੀ ਹੈ, ਲੇਕਿਨ ਇਹ ਕੰਪਨੀਆਂ ਦਾ ਪ੍ਰਭਾਵ ਸਰਕਾਰ ਤੇ ਹੈ ਨਾ ਕਿ ਸਰਕਾਰ ਇਹਦੇ ਬਾਰੇ ਕੋਈ ਕਾਰਵਾਈ ਕਰਨ ਨੂੰ ਤਿਆਰ ਨਹੀਂ ਹੈ। ਔਰ ਉਹਦਾ ਨੁਕਸਾਨ ਜਿਹੜਾ ਹੈ ਉਹ ਦੋ ਲੋਕਾਂ ਦੇ ਫਾਇਦੇ ਦੇ ਚੱਕਰ ਦੇ ਵਿੱਚ ਦੇਸ਼ ਦੇ ਅੱਜ 8-9 ਕਰੋੜ ਜਿਹੜੇ ਕਾਰੋਬਾਰੀ ਹੈ ਔਰ ਇਸ ਦੇ ਨਾਲ ਹੀ ਡਾਇਰੈਕਟਲੀ ਇਨਡਾਇਰੈਕਟਲੀ ਜਿਹੜੇ ਨੇ ਉਹ ਲਗਭਗ 50 ਲੱਖ ਤੋਂ ਲੈ ਕੇ 1 ਕਰੋੜ ਤੱਕ ਜਿਹੜੀ ਇੰਪਲੋਇਮੈਂਟ ਹੈ ਉਹ ਉਹਦੇ ਤੇ ਵੀ ਇਹਦਾ ਅਸਰ ਪਏਗਾ, ਕਿਉਂਕਿ ਜਿੱਦਾਂ ਕਾਲੀਨ ਉਦਯੋਗ ਹੈ, ਗਾਰਮੈਂਟ ਹੈ, ਇਹ ਸਾਰੇ ਲੇਬਰ ਓਰੀਐਂਟਡ ਕੰਮ ਸੀ, ਹੈਂਡੀਕ੍ਰਾਫਟਸ ਹੈ, ਬਹੁਤ ਜ਼ਿਆਦਾ 20,000 ਕਰੋੜ ਦੇ ਆਸ-ਪਾਸ ਇੱਥੋਂ ਜਾਂਦਾ ਸੀ। ਇਹ ਸਾਰੇ ਕੰਮ ਜਿਹੜੇ ਨੇ ਲੇਬਰ ਓਰੀਐਂਟਡ ਸੀ ਔਰ ਵੱਡੀ ਬੇਰੁਜ਼ਗਾਰੀ ਜਿਹੜੀ ਹੈ ਉਹ ਇੰਡੀਆ 'ਚ ਹੋ ਜਾਏਗੀ ਜੇ ਇਹਦਾ ਹੱਲ ਨਾ ਲੱਭਿਆ ਗਿਆ।